ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਸਵਾਗਤ ਕਰਦੇ ਹਾਂ ਸਾਰੇ ਵੀਰਾਂ ਦਾ ਆਪਣੇ YouTube, Facebook, Instagram channel Dhuri car bazar ਤੇ। ਅੱਜ ਇੱਕ ਵਾਰੀ ਫਿਰ ਭਰਾਵਾਂ ਵਾਸਤੇ ਅੱਜ ਆਪਾਂ ਲੈ ਕੇ ਆ ਗਏ ਹਾਂ ਬਹੁਤ ਹੀ ਵਧੀਆ ਜੈਨ ਕਾਰ ਦੋ ਹਜ਼ਾਰ ਦਸ ਮਾਡਲ। ਉਸ ਤੋਂ ਪਹਿਲਾਂ ਬਈ ਪਤਾ ਕਰ ਲਓ ਆਪਣਾ ਨੋਟ।
Dhuri car Bazar, M K bypass road, opposite Smart Point and T V S agency, near Anant ਦਾ ਹਸਪੀਟਲ, ਸ਼ਹਿਰ ਲੋਕੇਸ਼ਨ ਧੂਰੀ।
ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਵੀਰੇ, ਲਾਈਕ ਲੁੱਕ ਕਰ ਲਿਆ ਕਰੋ, ਸ਼ੇਅਰ ਸ਼ੂਰ ਕਰ ਲਿਆ ਕਰੋ, ਚੈਨਲ ਆਪਣਾ ਕਰ ਲਓ ਸਬਸਕ੍ਰਾਈਬ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਆ ਕਰੋ। ਜੇ ਕੋਈ ਕਾਲ ਚੱਕੀ ਨਹੀਂ ਜਾਂਦੀ ਤਾਂ ਉਹ ਤੇ WhatsApp ਜ਼ਰੂਰ ਕਰ ਦਿਆ ਕਰੋ ਗੱਡੀ ਲਿਖ ਕੇ। ਕਈ ਵੀਰਾਂ ਦੀ ਕੰਪਲੇਂਟ ਆਉਂਦੀ ਹੈ ਵੀ ਤੁਸੀਂ ਫੋਨ ਨਹੀਂ ਚੱਕਿਆ, ਤਾਂ ਕਈ ਵਾਰ ਹਰ ਟਾਈਮ ਫੋਨ ਨਹੀਂ ਚੱਕਿਆ ਜਾਂਦਾ, ਤਾਂ WhatsApp ਵੀ ਕਰ ਸਕਦੇ ਤੁਸੀਂ। ਇਹ ਗੱਡੀ ਆ ਦੋ ਹਜ਼ਾਰ ਦਸ ਮਾਡਲ, ਫਰੰਟ ਸ਼ੀਸ਼ਾ ਗੱਡੀ ਦਾ ਨਾਲ ਦੀ ਆ। ਵਧੀਆ ਕਾਰ ਆ ਵੀਰੇ, ਲੱਗੀ ਵੱਜੀ ਨਹੀਂ ਕਿਸੇ ਪਾਸਿਓਂ ਵੀ, ਐਕਸੀਡੈਂਟ ਨਹੀਂ, ਮਾੜਾ ਮੋਟਾ ਝਰੀਟ ਚੱਪਾ ਗੱਡੀ ਤੇ ਹੈਗਾ। ਟਾਇਰ ਤੀਹ ਤੋਂ ਚਾਲੀ ਪਰਸੈਂਟ। ਜਿਹੜਾ ਕੋਈ ਵੀਰ ਘੱਟ ਬਜਟ 'ਚ ਗੱਡੀ ਲੈਣਾ ਚਾਹੁੰਦਾ ਤਾਂ ਉਹਨਾਂ ਵਾਸਤੇ ਆਪਣੇ ਕੋਲ ਇਹ ਬੈਸਟ ਕਾਰ L X I variant ਵਾਲੀ ਜੈਨ ਸਟੀਲੋ, ਜਿਹਨੂੰ ਆਪਾਂ ਕਹਿ ਦਿੰਦੇ ਆ ਮਿੰਨੀ ਵੈਗਨਾਰ, ਵਧੀਆ ਕਾਰ ਆ ਵੀਰੇ। ਲਓ ਜੀ ਨਿਗਾਹ ਮਾਰ, ਇਨੋਵਾ ਟਾਈਪ ਵੀ ਗੱਡੀ ਦੀ ਲੁੱਕ ਆਉਂਦੀ ਆ। ਦੇਖੋ, ਬੋਡੀ ਕਵਰ ਵੀ ਗੱਡੀ ਦੇ ਨਾਲ ਆ, ਕਿਸੇ ਪਾਸਿਓਂ ਲੱਗੀ ਵੱਜੀ ਨਹੀਂ, ਕਿਸੇ ਪਾਸਿਓਂ ਵੀ ਰਸਟਡ ਨਹੀਂ ਹੈਗੀ। ਲਓ ਜੀ, ਇੰਟੀਰੀਅਰ ਤੇ ਵੀ ਨਿਗਾਹ ਮਾਰ ਲਓ ਗੱਡੀ। ਇਨੋਵਾ ਟਾਈਪ ਆ ਜਾਂਦਾ ਇਹਦਾ dashboard, centre lock, L X I variant, ਅੱਸੀ ਹਜ਼ਾਰ ਚੱਲੀ ਆ, ਪੇਪਰ ਹਜੇ ਕੰਪਲੀਟ ਨੇ, ਇੰਸ਼ੋਰੈਂਸ ਪੂਰੇ ਸਾਲ ਵਾਂਗੂ ਹੀ ਗੱਡੀ ਦੀ ਪਈ ਆ। ਗੱਲ ਕਰਦੇ ਆ ਵੀਰੇ ਗੱਡੀ ਦੇ ਰੇਟ ਦੀ। ਗੱਡੀ ਦਾ ਰੇਟ ਆਊਗਾ ਜੀ ਇੱਕ ਲੱਖ ਪੱਚੀ ਹਜ਼ਾਰ ਰੁਪਇਆ, ਪੰਜਾਬ ਦਾ ਨੰਬਰ ਹੈ ਜੀ। ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਰੇ ਕਰ ਲਿਓ ਲਾਈਕ, ਕਰ ਲਿਓ ਸ਼ੇਅਰ। ਮਿਲਦੇ ਵੀਰੇ ਨੈਕਸਟ ਵੀਡੀਓ, ਤਦ ਤੱਕ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਜੈ ਹਿੰਦ।